ਇਹਨਾਂ ਵੱਲੋਂ ਸਰਕਾਰ ਦਾ ਜਦੋਂ 2023 ਵਿੱਚ ਹੜ੍ਹ ਆਏ ਸੀਗੇ ਨਾ, ਉਹਦਾ ਜਿਹੜਾ ਮੁਆਵਜ਼ਾ ਹੈਗਾ ਹਜੇ ਤੱਕ ਰੁਲ ਰਿਹਾ ਹੈਗਾ, ਕਿਸਾਨਾਂ ਨੂੰ ਹਜੇ ਤੱਕ ਉਹ ਮੁਆਵਜ਼ਾ ਮਿਲਿਆ ਨਹੀਂ ਹੈਗਾ। ਉਸੇ ਤਰ੍ਹਾਂ ਇਸ ਵਾਰੀ ਜਿਸ ਤਰ੍ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਭਾਰੀ ਮਾਤਰਾ ਵਿੱਚ ਬਾਰਿਸ਼ ਹੋਈ ਹੈਗੀ ਆ ਸਰਟਨ ਡਿਸਟ੍ਰਿਕਟਸ ਦੇ ਵਿੱਚ, ਜਿਹੜੇ ਕਿ ਕਲੋਜ਼ ਨੇ ਪੰਜਾਬ ਬਾਰਡਰ ਦੇ, ਉਹਦੇ ਨਾਲ ਮਤਲਬ ਕਿ ਜਿਹੜੇ ਡੈਮਸ ਹੈਗੇ ਆ ਪੰਜਾਬ ਦੇ, ਜਿਸ ਤਰ੍ਹਾਂ ਪੌਂਗ ਡੈਮ ਹੈਗਾ ਤੇ ਜਿਸ ਤਰ੍ਹਾਂ ਰਾਵੀ ਦਾ ਜਿਹੜਾ ਡੈਮ ਹੈਗਾ, ਉਹਨਾਂ ਤੇ ਪਾਣੀ ਜਿਹੜਾ ਹੈਗਾ ਉਹ ਸ਼ਮਤਾ ਨਾਲੋਂ ਕਿਤੇ ਜ਼ਿਆਦਾ ਵੱਧ ਚੁੱਕਿਆ ਹੈਗਾ ਤੇ ਖਤਰੇ ਦੇ ਨਿਸ਼ਾਨ ਦੇ ਨੇੜੇ ਹੈਗਾ। ਉਹਦੇ ਕਰਕੇ ਇਹਨਾਂ ਨੇ ਕੱਲ੍ਹ ਜਿਹੜੇ ਹੈਗੇ ਆ ਰਾਵੀ ਦੇ ਵੀ ਜਿਹੜੇ ਫਲੱਡ ਗੇਟਸ ਖੋਲ੍ਹੇ ਹੈਗੇ ਆ। ਇਸੇ ਤਰ੍ਹਾਂ ਪੌਂਗ ਡੈਮ ਦੇ ਇਹਨਾਂ ਨੇ ਚਾਰ ਜਿਹੜੇ ਫਲੱਡ ਗੇਟਸ ਹੈਗੇ ਆ ਉਹ ਖੋਲ੍ਹੇ ਹੈਗੇ। ਉਹਦੇ ਨਾਲ ਇਹਨਾਂ ਨੇ 1,60,000 ਕਿਊਸਿਕ ਵਾਟਰ ਜਿਹੜਾ ਹੈਗਾ ਉਹ ਰਿਲੀਜ਼ ਹੋਇਆ ਹੈਗਾ। ਜਿਹੜੇ ਪੰਜਾਬ ਦੇ ਮਿਨਿਸਟਰ ਹੈਗੇ ਆ ਬਰਿੰਦਰ ਗੋਇਲ, ਉਹਨਾਂ ਨੇ ਟੀਵੀ ਤੇ ਜੋ ਸਟੇਟਮੈਂਟ ਦਿੱਤੀ ਹੈਗੀ ਆ, ਉਹ ਬਿਲਕੁਲ ਵੀ ਰੀਅਸ਼ੋਰਿੰਗ ਨਹੀਂ ਸੀਗੀ farmers ਲਈ। ਉਹਦੇ ਚ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਸਾਰੇ ਪੁਖਤਾ ਪ੍ਰਬੰਧ ਕਰ ਰਹੇ ਹੈਗੇ ਆ, ਜਦ ਕਿ ਜਿਹੜਾ ਪੰਜਾਬ ਦੇ ਬਾਰਡਰ ਡਿਸਟ੍ਰਿਕਟਸ ਹੈਗੇ ਨੇ ਉਹ ਪੂਰੀ ਤਰ੍ਹਾਂ ਪਾਣੀ 'ਚ ਡੁੱਬੇ ਹੋਏ ਹੈਗੇ ਆ, ਘਰਾਂ ਤੱਕ ਪਾਣੀ ਆਇਆ ਹੋਇਆ ਹੈਗਾ, ਜ਼ਮੀਨਾਂ ਸਾਰੀਆਂ ਸਮਰਜ ਹੋਈਆਂ ਹੈਗੀਆਂ ਨੇ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈਗੀ ਆ, ਕਿਉਂਕਿ ਜਿਹੜੇ ਬਰਿੰਦਰ ਗੋਇਲ ਹੈਗੇ ਆ ਉਹਨਾਂ ਨੇ ਤਾਂ ਸਿਰਫ ਕਲੇਮ ਕੀਤਾ ਹੈਗਾ ਕਿ 3000 ਏਕੜ ਹੀ ਅਫੈਕਟ ਹੋਈ ਹੈਗੀ ਆ farmers ਦੀ ਜ਼ਮੀਨ, ਜਦ ਕਿ farmers ਇਹ ਕਲੇਮ ਕਰ ਰਹੇ ਹੈਗੇ ਆ ਕਿ ਸਾਡੇ ਸਾਰਾ ਸਾਰਾ ਪਿੰਡ ਜਿਹੜਾ ਹੈਗਾ ਉਹ ਪਾਣੀ ਦੀ ਮਾਰ ਹੇਠਾਂ ਹੈਗਾ ਤੇ ਹਜੇ ਉਹ ਹੋਰ ਵੇਟ ਕਰ ਰਹੇ ਹੈਗੇ ਆ ਕਿ ਹੋਰ ਕਿੰਨਾ ਪਾਣੀ ਛੱਡਣਾ ਹੈਗਾ, ਕਿਉਂਕਿ ਹਿਮਾਚਲ ਪ੍ਰਦੇਸ਼ ਵਿੱਚ ਹਜੇ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ। ਤੇ ਪੰਜਾਬ ਵਿੱਚ ਵੀ ਜਿਹੜੇ ਬਾਰਡਰ ਡਿਸਟ੍ਰਿਕਟਸ ਹੈਗੇ ਆ ਉੱਥੇ ਲੋੜ ਨਾਲੋਂ ਵੱਧ ਬਾਰਿਸ਼ ਹੋਈ ਹੈਗੀ ਆ। ਸਰਟਨ ਡਿਸਟ੍ਰਿਕਟ ਵਿੱਚ ਬਹੁਤ ਘੱਟ ਬਾਰਿਸ਼ ਹੋਈ ਹੈਗੀ ਪੰਜਾਬ ਦੇ, ਪਰ ਕੁਛ ਡਿਸਟ੍ਰਿਕਟਸ ਦੇ ਵਿੱਚ ਕਾਫੀ ਬਾਰਿਸ਼ ਹੋਈ ਹੈਗੀ ਆ, ਉਹਦਾ ਵੀ ਇੰਪੈਕਟ ਪਿਆ ਹੈਗਾ। ਜਿਹੜੀ ਫਲੱਡਿੰਗ ਹੋਈ ਹੈਗੀ ਆ, ਫਲੱਡਿੰਗ ਨਾਲ ਜਿਹੜੇ ਈਵਨ ਘਰ ਨੇ ਲੋਕਾਂ ਦੇ, ਜਿਹੜੇ ਪਿੰਡ ਜਿਹੜੇ ਬਾਰਡਰ ਦੇ ਨੇੜ ਲੱਗਦੇ ਹੈਗੇ ਆ, ਉਹਨਾਂ ਦਾ ਪਿੰਡਾਂ ਦਾ ਟੋਟਲ ਕਨੈਕਸ਼ਨ ਜਿਹੜਾ ਇੰਡੀਆ ਨਾਲੋਂ ਟੁੱਟ ਚੁੱਕਿਆ ਹੈਗਾ।